ਵੱਧ ਰਹੀ ਮਹਿੰਗਾਈ ਦੇ ਵਿਚਾਲੇ ਵੱਡੀ ਖੁਸ਼ਖਬਰੀ ਹੈ। ਜੀ ਹਾਂ, ਇਹ ਖਬਰ ਸੁਣ ਕੇ ਤੁਹਾਡੇ ਚਿਹਰੇ ਤੇ ਵੀ ਜ਼ਰੂਰ ਖੁਸ਼ੀ ਆ ਜਾਵੇਗੀ, ਕਿਉਂਕਿ ਅੱਜ ਤੋਂ ਗੈਸ ਸਿਲੰਡਰ ਸਸਤਾ ਹੋ ਚੁੱਕਿਆ ਹੈ। ਹੁਣ ਤੁਹਾਨੂੰ ਘੱਟ ਰੇਟ ਤੇ ਗੈਸ ਸਿਲੰਡਰ ਮਿਲੇਗਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮਹਿੰਗਾਈ ਤੋਂ ਰਾਹਤ ਦਿੱਤੀ ਗਈ, 31 ਰੁਪਏ ਸਸਤਾ ਗੈਸ ਸਿਲੰਡਰ ਕਰ ਦਿੱਤਾ ਗਿਆ। ਤੁਹਾਨੂੰ ਦੱਸਾਂਗੇ ਕਿ ਕਿਹੜੇ ਸ਼ਹਿਰ ਦੇ ਵਿੱਚ ਕਿੰਨਾ ਗੈਸ ਸਿਲੰਡਰ ਮਹਿੰਗਾ ਤੇ ਕਿੰਨਾ ਸਸਤਾ ਕੀਤਾ ਗਿਆ। ਸੋ 1 ਜੁਲਾਈ ਤੋਂ ਹੀ ਨਵੀਆਂ ਕੀਮਤਾਂ ਲਾਗੂ ਹੋ ਗਈਆਂ ਨੇ। ਕੀਮਤਾਂ ਦੇ ਵਿੱਚ 30 ਤੋਂ 31 ਰੁਪਏ ਤੱਕ ਦੀ ਕਟੌਤੀ ਕੀਤੀ ਹੈ। ਵੱਧ ਰਹੀ ਮਹਿੰਗਾਈ ਨੂੰ ਦੇਖਦੇ ਹੋਏ ਫੈਸਲਾ ਲਿਆ ਗਿਆ, ਅੱਜ ਤੋਂ ਗੈਸ ਸਿਲੰਡਰ ਤੁਹਾਨੂੰ ਸਸਤਾ ਮਿਲੇਗਾ। ਜੀ ਹਾਂ, ਮਹਿੰਗਾਈ ਦੇ ਦੌਰਾਨ ਇਹ ਰਾਹਤ ਦਿੱਤੀ ਗਈ, ਵੱਡੀ ਰਾਹਤ ਕਹਿ ਸਕਦੇ ਹਾਂ। ਤੇਲ ਮਾਰਕੀਟਿੰਗ ਕੰਪਨੀਆਂ ਨੇ ਵਪਾਰਕ LPG ਸਿਲੰਡਰਾਂ ਦੀਆਂ ਕੀਮਤਾਂ ਵਿੱਚ ਸੋਧ ਕੀਤੀ ਹੈ। 19 ਕਿਲੋ ਦੇ commercial LPG gas cylinder ਦੀ ਕੀਮਤ ਅੱਜ ਤੋਂ 31 ਰੁਪਏ ਘਟ ਗਈ ਹੈ। ਹੁਣ ਦਿੱਲੀ ਦੇ ਵਿੱਚ ਵਪਾਰਕ ਸਿਲੰਡਰ 1676 ਰੁਪਏ ਦੀ ਬਜਾਏ 1646 ਰੁਪਏ ਤੱਕ ਮਿਲੇਗਾ। ਇਹ ਸਿਲੰਡਰ ਹੁਣ ਕੋਲਕਾਤਾ ਦੇ ਵਿੱਚ 1756 ਰੁਪਏ ਵਿੱਚ ਮਿਲ ਰਿਹਾ ਹੈ। ਪਹਿਲਾਂ ਇਸ ਦੀ ਕੀਮਤ 1787 ਰੁਪਏ ਸੀ। ਮੁੰਬਈ ਦੇ ਵਿੱਚ ਸਿਲੰਡਰ ਦੀ ਕੀਮਤ 1629 ਰੁਪਏ ਤੋਂ 31 ਰੁਪਏ ਘੱਟ ਕੇ, ਮਾਫ ਕਰਨਾ, 1598 ਰੁਪਏ ਹੋ ਚੁੱਕੀ ਹੈ। ਸਿਲੰਡਰ ਚੇਨਈ ਦੇ ਵਿੱਚ 1809 ਰੁਪਏ ਦੇ ਵਿੱਚ ਉਪਲਬਧ ਹੈ। ਹਾਲਾਂਕਿ 14.2 ਕਿਲੋਗ੍ਰਾਮ ਘਰੇਲੂ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਹੋਇਆ। ਦੱਸ ਦਈਏ ਕਿ ਦਿੱਲੀ ਦੇ ਵਿੱਚ 803 ਅਤੇ ਮੁੰਬਈ ਦੇ ਵਿੱਚ 802 ਦੇ ਵਿੱਚ ਉਪਲਬਧ ਹੋਵੇਗਾ। ਘਰੇਲੂ ਰਸੋਈ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਇਸ ਨੂੰ ਆਖਰੀ ਵਾਰ 9 ਮਾਰਚ 2024 ਨੂੰ ਬਦਲਿਆ ਗਿਆ ਸੀ ਅਤੇ ਦਰ 100 ਰੁਪਏ ਘਟਾ ਦਿੱਤੀ ਗਈ ਸੀ। ਹੁਣ ਘਰੇਲੂ ਰਸੋਈ ਗੈਸ ਸਿਲੰਡਰ ਦੀ ਕੀਮਤ ਦਿੱਲੀ ਦੇ ਵਿੱਚ 803 ਰੁਪਏ, ਕੋਲਕਾਤਾ ਦੇ ਵਿੱਚ 829 ਰੁਪਏ, ਮੁੰਬਈ ਦੇ ਵਿੱਚ 802 ਰੁਪਏ ਅਤੇ ਚੇਨਈ ਦੇ ਵਿੱਚ 818.50 ਪੈਸੇ ਹੈ। ਤੇ 1 ਜੂਨ 2023 ਨੂੰ ਦਿੱਲੀ ਦੇ ਵਿੱਚ ਘਰੇਲੂ LPG cylinder ਦੀ ਕੀਮਤ 1103 ਰੁਪਏ ਸੀ। ਕੰਪਨੀਆਂ ਨੇ 30 ਅਗਸਤ 2023 ਨੂੰ ਇਸ ਦੇ ਵਿੱਚ 200 ਰੁਪਏ ਦੀ ਵੱਡੀ ਕਟੌਤੀ ਦਾ ਐਲਾਨ ਕੀਤਾ ਤੇ ਫਿਰ ਕੀਮਤ 903 ਰੁਪਏ ਤੱਕ ਆ ਗਈ ਸੀ। ਤੇ ਇਸ ਤੋਂ ਬਾਅਦ 9 ਮਾਰਚ 2024 ਨੂੰ ਕੰਪਨੀਆਂ ਨੇ ਇਸ ਦੀ ਕੀਮਤ 100 ਰੁਪਏ ਹੋਰ ਘਟਾ ਦਿੱਤੀ ਸੀ। ਦੱਸ ਦਈਏ ਕਿ LPG gas cylinder ਸਸਤਾ ਹੋ ਚੁੱਕਿਆ ਹੈ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਘਟੀਆਂ ਨੇ। ਵੱਧ ਰਹੀ ਮਹਿੰਗਾਈ ਦੇ ਵਿਚਾਲੇ ਲੋਕਾਂ ਨੂੰ ਇਹ ਵੱਡੀ ਖੁਸ਼ਖਬਰੀ ਦਿੱਤੀ ਗਈ। ਕੰਪਨੀਆਂ ਨੇ ਕਮਰਸ਼ੀਅਲ ਗੈਸ ਦੀਆਂ ਕੀਮਤਾਂ ਦੇ ਵਿੱਚ ਵੱਡੀ ਕਟੌਤੀ ਕਰ ਦਿੱਤੀ ਹੈ।